ਇਹ ਜੋ ਰੇਡ ਬਜੀ ਐਨ ਆਈ ਦੀ ਇਹ 5:00 ਵਜੇ ਦੇ ਕਰੀਬ ਆਈ ਸੀਗੀ ਇਹ 10:00 ਵਜੇ ਤੱਕ ਰੇਡ ਬਜੀ ਐ ਦੀ ਤੇ ਪਿੰਡ ਦੇ ਵਿੱਚ ਸਾਬ ਦਾ ਮੌਲ ਹੈੀ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਇਹ ਘੇਰਾਬੰਦੀ ਵੀ ਕੀਤੀ ਹੋਈ ਸੀਗੀ ਨੂੰ ਪਤਾ ਲੱਗਿਆ ਜੀ ਤੇ ਤੇ ਸਦਰ ਇੱਕ ਬੱਚੇ ਦੇ ਘਰ ਛਾਪਾ ਪੈ ਗਿਆ ਪਰ ਇਹ ਜਿਹੜੀਆਂ ਕਾਉਣੇ ਹੁਣ ਕਿ ਪਾਏ ਨੇ ਸਰਕਾਰ ਦੇ ਵਿੱਚ ਸਰਕਾਰ ਦਾ ਹੱਥ ਹੈ ਤੇ ਆ ਕੇ ਲਖਣੋਂ ਤੋਂ ਆ ਕੇ ਇਹਦੀ ਛਾਪਾ ਮਾਰੇ ਆ ਤੇ ਬੱਚੇ ਨੂੰ ਡਰਾਇਆ ਸਾਰਾ ਪਰਵਾਰ ਸਹਿਮਿਆ ਬਹੁਤ ਹੁਣ ਇਹ ਲੜਕਾ ਹੈ ਵੱਡਦਾ ਰਿਹਾ ਆਪਣੀ ਜਥੇਬੰਦੀ ਚ ਰਿਹਾ ਕੰਮ ਕਰਦਾ ਰਿਹਾ ਰੋਜ ਜਥੇਬੰਦੀ ਕੋਈ ਇਸ ਤਰ੍ਹਾਂ ਦੀ ਤਾਂ ਹੈ ਨਹੀਂ ਸੀ ਕਿ ਸਟਰੀਟ ਨੂੰ ਔਲਟਾਉਣ ਲਈ ਕੋਈ ਬਹੁਤ ਵੱਡਾ ਕੰਮ ਕਰਦੀ ਹੋਵੇ ਤਾਂ ਉਹਦੇ ਉੱਤੇ ਅਸਰਾਨੀਆਂ ਰੇਡਸ ਕਰਨੀਆਂ ਆ ਕੇ ਪਿੰਡ ਘੇਰ ਲੈਣਾ ਘਰ ਨੂੰ ਘੇਰ ਲੈਣਾ ਸਮਾਨ ਚੋ ਕੇ ਲੈ ਜਾਣਾ ਫੁੱਲਾਫਰਲੀ ਕਰਨੀ ਵੀ ਹੁਣ ਬੱਚਾ ਕਿਹੜਾ ਹਸਲਾ ਘਰ ਚ ਲਈ ਬੈਠਾ ਸੀ ਉਹ ਸਾਡੀ ਜਮਪ੍ਰੀਤ ਨੂੰ ਪਿਛਲੇ ਮਹੀਨੇ ਲਖਨੂ ਖੱਦਿਆ ਗਿਆ ਪੂਰਾ ਜਿਹੜਾ ਦੇਣਾ ਇੰਟਰੋਗੇਟ ਕੀਤਾ ਗਿਆ ਹੁਣ ਫੇਰੇ ਦੇ ਘਰੋਂ ਆ ਕੇ ਰੇਡ ਕਰਕੇ ਦੋ ਫੋਨ ਇੱਕ ਲੈਪਟਾਪ ਇੱਕ ਪੈਨ ਡਰਾਈਵ ਕੁਝ ਕਾਪੀਆਂ ਉਹ ਲੈ ਗਏ ਯਾਰ ਇਹ ਇਹ ਸਾਰੀਆਂ ਗਾਰਪੂ ਪੰਜਾਬ ਸਰਕਾਰ ਦੇ ਵਿੱਚ ਸ਼ਾਮਲ ਹੈ ਕਿਉਂਕਿ ਐਨਆਈ ਦੀ ਰੇਡ ਉਹ ਆਪੇ ਨੇ ਨਾਲ ਵੀ ਜਿਹਦੇ ਸਾਥੀ ਦੱਸ ਦੇ ਆਗੇ ਵੀ ਇਹਦੇ ਨਾਲ ਪੰਜਾਬ ਦੀ ਪੁਲਿਸ ਦੇ ਵੀ ਆਦਮੀ ਸੀਗੇ ਕਿਸੀ ਕਾਰਨ ਚਰਹੀ ਤੇ ਸਤੰਗ ਬਲਕਿ ਇਹ ਜੋ ਰੇਡ ਬਜੀ ਐਨਆਈ ਦੀ ਇਹ 5:00 ਵਜੇ ਦੇ ਕਰੀਬ ਆਈ ਸੀਗੇ ਇਹ 10:00 ਵਜੇ ਤੱਕ ਰੇਡ ਬਜੀ ਆਈ ਤੇ ਉਹਦੇ ਦੋ ਮੋਬਾਈਲ ਇੱਕ ਲੈਪਟਾਪ ਤੇ ਇੱਕ ਪੈਨ ਡਰਾਈਵ ਸੀਗੀ ਤੇ ਦੋ ਬੈਂਕ ਦੀਆਂ ਕਾਪੀਆਂ ਇਹ ਨਾਲ ਲੈ ਗਈ ਯਾਨੀ ਇਹ ਉਹਨਾਂ ਨੂੰ ਵੈਸੇ ਦਾ ਫੋਟੋ ਕਾਪੀ ਕਰਕੇ ਲੈ ਜਾਣਾ ਚਾਹੀਦਾ ਲੈ ਕੇ ਜਾਣਾ ਚਾਹੀਦਾ ਸੀਗਾ ਤੇ ਲੈ ਕੇ ਉਹ ਸਾਰੇ オリジナル ਕਾਪੀਆਂ ਜੋ ਵੀ ਸੀਗੀਆਂ ਉਹਨਾਂ ਦੀਆਂ ਉਹ ਨਾਲ ਲੈ ਕੇ ਦੇ ਪਿੰਡ ਦੇ ਵਿੱਚ ਸਹਿਮ ਦਾ ਮੌਲਾਈ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਇਹ ਘੇਰਾਬੰਦੀ ਵੀ ਕਰੀ ਹੋਈ ਸੀਗੀ ਉਹਨਾਂ ਨੇ ਤੁਹਾਨੂੰ ਕਿਵੇਂ ਪਤਾ ਲੱਗਿਆ ਸਿਹਰੇ ਸਵੇਰੇ 5 ਵਜੇ ਪਿੰਡ ਦੇ ਵਿੱਚੋਂ ਫੋਨ ਆਇਆ ਜੀ ਨਾਲੇ ਬਾਬਾ ਜੀ ਸੀਗੇ ਉਹਨਾਂ ਦੇ ਘਰ ਦੇ ਨਾਲ ਆਈ ਉਹਨਾਂ ਦਾ ਫੋਨ ਆਇਆ ਜੀ ਇੱਕ ਪੱਤਰਕਾਰ ਸੀਗੀ ਉਹਨਾਂ ਦਾ ਫੋਨ ਆਰ ਗੱਲਬਾਤ ਹੋਈ ਹੈ ਕੋਈ ਕੋਈ ਹਾਂ ਜੀ ਹੋਈ ਹੈ ਉਹਨਾਂ ਦੇ ਸਹਿਮ ਦਾ ਮੌਲਾਈ ਬਹੁਤ ਡਰੀ ਹੋਈ ਨੇ ਉਹਨੂੰ ਪਤਾ ਹੀ ਨਹੀਂ ਜਦੋਂ ਇਹ ਜੀ ਪਹਿਲਾਂ ਕਿ ਕਿ ਵੀ ਰਹੇ ਨਹੀਂ ਨਹੀਂ ਬਹੁਤ ਵਧੀਆ ਮੁੰਡਾ ਇਹ ਪਿੰਡ ਦੇ ਵਿੱਚ ਇੱਕ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ پڑھਦੇ ਸੀਗੇ ਜੀ ਪੰਜਾਬ ਯੂਨੀਵਰਸਿਟੀ ਪ੍ਰਧਾਨ ਸੀਗੇ ਉੱਥੇ ਆਏ ਪੰਜ ਸਾਲ ਅੱਜ ਤੋਂ ਪੰਜ ਸਾਲ ਪਹਿਲਾਂ ਤਾਂ ਇਹ ਛੱਡ ਗਏ ਆਏ ਘਰੇ ਨਜ਼ੀਬਾਪੂ ਜਿਹੜੇ ਬਿਮਾਰ ਰਹਿੰਦੇ ਆ ਬਿਮਾਰ ਰਹਿਣੇ ਕਰਕੇ ਇਹ ਉੱਥੋਂ ਜੋ ਵੀ ਪੜਾਈ ਸੀਗੀ ਛੱਡ ਕੇ ਇੱਥੇ ਘਰ ਦਾ ਸੰਭੇ ਸੀਗੀ ਕਰੂਗਾ ਠੀਕ ਹਾਂ ਉਹ ਜੀ ਕੀ ਪਤੇ ਤੁਹਾਡਾ ਨਾਮ ਕੀ ਬਾਬਾ ਜੀ ਮੇਰਾ ਨਾਮ ਜਸਵੰਤ ਸਿੰਘ ਮੇਡਮ ਜਦੋਂ ਸਕਿੱਤੂ ਵੀ ਕਿ ਉਹ ਅਗਰਹੋਂ ਜਰਤਕਤਰ ਜ਼ਿਲ੍ਹਾ ਫਤਿਹਗੁਰਸਾ ਤੇ ਸਾਡੀ ਟੀਮ ਆਈ ਹੈ ਸਾਰੀ ਸਾਨੂੰ ਪਤਾ ਲੱਗਿਆ ਜੀ ਕਿ ਤੇ ਸੰਦਰਾ ਉਰ ਇੱਕ ਬੱਚੇ ਦੇ ਘਰ ਛਾਪਾ ਪੈ ਗਿਆ ਪਰ ਇਹ ਜਿਹੜੀਆਂ ਕਾਉਣੀਆਂ ਹਲਕਤਾਂ ਇਹ ਸਰਕਾਰ ਦੀਆਂ ਵਿੱਚ ਸਰਕਾਰ ਦਾ ਹੱਥ ਹੈ ਤੇ ਆ ਕੇ ਲਖਨਊ ਤੋਂ ਆ ਕੇ ਇਹ ਛਾਪਾ ਮਾਰੇ ਆ ਤੇ ਬੱਚੇ ਨੂੰ ਡਰਾਇਆ ਸਾਰਾ ਪਰਿਵਾਰ ਸਹਿਮਿਆ ਬਹੁਤ ਪਰ ਅਸੀਂ ਥੋੜੀ ਜਿਹੀ ਲੇਟ ਹੋ ਗਏ ਇਹ ਕਿਦਾਂ ਮੌਕੇ ਤੇ ਆ ਜਾਂਦੇ ਅਸੀਂ ਉਹਨਾਂ ਨੂੰ ਦੱਸ ਦਦੇ ਵੀ ਕਿਸ਼ਸਰਾ ਕੀ ਰਿਹਾ। ਅਸੀਂ ਆ ਕੇ ਸਾਰਾ ਕੁਝ ਜੋ ਕੋਈ ਚੱਕ ਕੇ ਦੇ ਕੇ ਮੋਬਾਈਲ ਲੈ ਗਏ ਆ, ਲੱਫਟਪ ਲੈ ਗਏ ਆ, ਹੋਰ ਵੀ ਸਮਾਨ ਜੀ ਚੁੱਕਿਆ ਉਹਨਾਂ ਨੇ। ਉਹ ਅਸੀਂ ਕੁਛ ਵੀ ਲਿਜਾਣ ਦਦ ਦੇ ਜੇ ਘੇਰਾ ਪੈ ਜਾਂਦਾ ਤਾਂ ਉਹਨਾਂ ਨੂੰ ਇੱਥੇ ਬੰਦੀ ਬਣਾਉਂਦੇ ਅਸੀਂ। ਆ ਬਹੁਤ ਉਹਨਾਂ ਨੇ ਹਰਕਤ ਕੀਤੀ ਆ। ਜਦੋਂ ਕਿ ਇੱਥੇ ਸਰਕਾਰ ਨੂੰ ਵੀ ਦਖਲ ਅੰਦਾਜ਼ੀ ਕਰਨੀ ਚਾਹੀਦੀ ਆ ਤੇ ਸਾਡੀਆਂ ਹੋਰ ਟੀਮਾਂ ਵੀ ਆਈਆਂ ਵੇ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਅਸੀਂ ਪਰਿਵਾਰ ਨਾਲ ਹੁਣ ਵੀ ਖੜੇ ਆ ਤੇ ਅੱਗੇ ਵੀ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ। ਮੈਂ ਰਿਕਾਰਡ ਵੀ ਰਿਪੋਰਟ ਮੈ ਰਹੇ ਹੋ ਤੁਸੀਂ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ ਦੇਖੋ ਮੈਂ ਇਹ ਕਹਿਣਾ ਚਾਹਾਂਗਾ ਕਿ ਅਸੀਂ ਕਿਉਂਕਿ ਜਮਹੂਰੀ ਅਧਿਕਾਰ ਸਭਾ ਵੱਲੋਂ ਆਏ ਹਾਂ ਅੰਝ ਲੱਗ ਰਿਹਾ ਹੈ ਕਿ ਹਿੰਦੁਸਤਾਨ ਦੀ ਜਿਹੜੀ ਸਟੇਟ ਹੈ ਨਾ ਪਾਲਿਸ ਸਟੇਟ ਬਣਦੀ ਜਾ ਰਹੀ ਹੈ ਡੈਮੋਕਰੈਟਿਕ ਸਟੇਟ ਤੋਂ ਇਸ ਤਰ੍ਹਾਂ ਦੀ ਸਟੇਟ ਬਣ ਜਾਣਾ ਕਿ ਜੇ ਕੋਈ ਵਿਦਿਆਰਥੀ ਆਪਣੀਆਂ ਜਥੇਬੰਦੀਆਂ 'ਚ ਕੰਮ ਕਰਦਾ ਹੈ ਜੇ ਕੋਈ ਨੌਜਵਾਨ ਲੋਕਾਂ ਦੇ ਜਮਹੂਰੀ ਹੱਕਾਂ ਦੀ ਗੱਲ ਕਰਦਾ ਹੈ ਜੇ ਕੋਈ ਹੋਰ ਲੋਕ ਜਿਹੜੇ ਕਿਸਾਨ ਜਿਹੜੇ ਨੇ ਆਪਣੀਆਂ ਜਿਹੜੀਆਂ ਮੰਗਾਂ ਲਈ ਕੰਮ ਕਰਦੇ ਆਵੇਂ ਮਜ਼ਦੂਰ ਆਪਣੇ ਹੱਕਾਂ ਲਈ ਲੜਦੇ ਨੇ ਕੋਈ ਕਮਿਊਨਿਟੀ ਜਿਹੜੀ ਆ ਉਹ ਆਪਣੇ ਹੱਕਾਂ ਲਈ ਲੜਦੀ ਆ ਜਿਵੇਂ ਪੰਜਾਬ ਦੇ ਵਿੱਚ ਸਿੱਖ ਕਮਿਊਨਿਟੀ ਕਈ ਵਾਰੀ ਆਪਣੇ ਹੱਕਾਂ ਲਈ ਲੜਦੀ ਆ ਤਾਂ ਸਟੇਟ ਉਹਨਾਂ ਨੂੰ ਡੈਮੋਕਰੈਟਿਕ ਜਿਹੜੇ ਰਾਈਟਸ ਮਿਲੇ ਹੋਏ ਨੇ ਉਹਨਾਂ ਦੇ ਉੱਤੇ ਉਹਨਾਂ ਦੇ ਅਨੁਸਾਰ ਮੰਗ ਵੀ ਨਹੀਂ ਕੋਈ ਕਰਨ ਦੇ ਰਹੀ ਹੁਣ ਇਹ ਲੜਕਾ ਹੈ ਪੜਦਾ ਰਿਹਾ ਹੈ ਆਪਣੇ ਜਥੇਬੰਦੀ ਚ ਰਿਹਾ ਹੈ ਕੰਮ ਕਰਦਾ ਰਿਹਾ ਹੈ ਪਰ ਉਹ ਜਥੇਬੰਦੀ ਕੋਈ ਇਸ ਤਰ੍ਹਾਂ ਦੀ ਤਾਂ ਹੈ ਨਹੀਂ ਸੀ ਕਿ ਸਟੇਟ ਨਾਲ ਟਾਉਣ ਲਈ ਕੋਈ ਬਹੁਤ ਵੱਡਾ ਕੰਮ ਕਰਦੀ ਹੋਵੇ ਉਹ ਜਥੇਬੰਦੀਆਂ ਆਏ ਜਿਹੜੇ ਕਿਉਂਕਿ ਜਿਹੜਾ ਨੌਜਵਾਨ ਵਰਗ ਹੁੰਦਾ ਆਪਣਾ ਜਾਗਰੂਕ ਹੁੰਦਾ ਇਹ ਕਿਤਾਬਾਂ ਵੀ ਪੜਦੇ ਨੇ ਇਹਨਾਂ ਨੂੰ ਪਤਾ ਲੱਗਦਾ ਸੋਸਾਇਟੀ 'ਚ ਕੀ ਹੋ ਰਿਹਾ ਇੰਟਰਨੈਸ਼ਨਲੀ ਕੀ ਹੋ ਰਿਹਾ ਨੇਸ਼ਨਨਲੀ ਕੀ ਹੋ ਰਿਹਾ ਤਾਂ ਇਹ ਸਟੇਟ ਡਰਦੀ ਕਿਉਂ ਹੈ ਇਹਨਾਂ ਨੌਜਵਾਨਾਂ ਤੋਂ ਕਿ ਤੁਸੀਂ ਕਿਸ ਤਰ੍ਹਾਂ ਦੀਆਂ ਕਿਤਾਬਾਂ ਪੜਦੇ ਨੂੰ ਆ ਕੇ ਕਿਤਾਬਾਂ ਫਰੋਲਦੇ ਨੇ ਉਹ ਫਿਰ ਕਹਿੰਦੇ ਨੇ ਅੱਛਾ ਵੀ ਇਹ ਕਿਤਾਬ ਪੜ ਕੇ ਤੂੰ ਤਾਂ ਬਹੁਤ ਖਤਰਨਾਕ ਕੰਮ ਕਰ ਰਹੇ ਹੈ ਉਹ ਕਿਤਾਬਾਂ ਛਪੀਆਂ ਹੋਈਆਂ ਨੇ ਪਬਲਿਸ਼ ਹੋਈਆਂ ਹੋਈਆਂ ਨੇ ਮਾਰਕੀਟ ਦੇ ਵਿੱਚ ਨੇ ਬੱਚਿਓ ਪੜ੍ਹਦੇ ਆ ਬਣ ਕੇ ਇਹ ਤਾਂ ਸਟੇਟ ਹੁਣ ਕਿਸੇ ਨੂੰ ਕੁਐਸਚਨ ਹੀ ਨਹੀਂ ਕਰਨਦੇ ਨੇ ਇਹਦੀ ਕਾਰਗੁਜ਼ਾਰੀ ਤੇ ਕੋਈ ਵੀ ਜੇ ਕੋਈ ਵਿਅਕਤੀ ਕੋਈ ਸ਼ਖਸ਼ ਬੋਲਦਾ ਤਾਂ ਉਹਦੇ ਉੱਤੇ ਅਸਲਾ ਦੀਆਂ ਰੇਡਸ ਕਰਨੀਆਂ ਆ ਕੇ ਕਾ ਪਿੰਡ ਘੇਰ ਲੈਣਾ ਘਰ ਨੂੰ ਘੇਰ ਲੈਣਾ ਸਮਾਨ ਚੋਕੇ ਲੈ ਜਾਣਾ ਫੋਲਾਫਰਲੀ ਕਰਨੀ ਵੀ ਹੁਣ ਬੱਚਾ ਕਿਹੜਾ ਅਸਲਾ ਘਰ ਚ ਲਈ ਬੈਠਾ ਸੀ ਬੱਚਾ ਕਿਹੜਾ ਘਰ ਦੇ ਵਿੱਚ ਕੋਈ ਰਜਾਇਜ਼ ਸਮਾਨ ਲਈ ਬੈਠਾ ਸੀ ਉਹ ਇਹ ਕੋਈ ਸਮਗਲੰਗ ਨਹੀਂ ਕਰਦੇ ਇਹ ਕੋਈ ਹਥਿਆਰਬੰਦ ਉਹ ਨਹੀਂ ਕਰ ਰਹੇ ਮੈਂ ਸਮਝਦਾ ਕਿ ਸਟੇਟ ਜਿਹੜੀ ਆ ਉਹ ਡੈਮੋਕ੍ਰੇਸੀ ਤੋਂ ਪਰਾਂ ਜਾ ਰਹੀ ਹੈ ਪਾਲਿਸ ਸਟੇਟ ਬਣ ਰਹੀ ਹੈ ਇਸ ਤਰ੍ਹਾਂ ਦੀਆਂ ਰੇਡਸ ਹੋ ਰਹੀਆਂ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਲੋਕਾਂ ਦੇ ਜਿਹੜੇ ਹੱਕ ਨੇ ਡੈਮੋਕ੍ਰੈਟਿਕ ਉਹ ਖੋਏ ਜਾ ਰਹੇ ਨੇ ਤੁਸੀਂ ਕਿਸੇ ਸਮਝਦੇ ਵੀ ਪੰਜਾਬ ਗਵਰਨਮੈਂਟ ਦਾ ਵੀ ਹੱਥ ਇਹਦੇ ਵਿੱਚ ਗਵਰਨਮੈਂਟ ਇਹਨਾਂ ਨੂੰ ਅਸ਼ਿਸ਼ਟਤਾ ਕਰਦੀ ਹੋਈ ਹੈ ਕਿਉਂਕਿ ਨਹੀਂ ਤਾਂ ਪੰਜਾਬ ਗਵਰਨਮੈਂਟ ਇਸ ਗੱਲ ਤੇ ਸਟੈਂਡ ਲੈ ਸਕਦੀ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਕਿਉਂ ਰੇਡਸ ਕਰ ਰਹੇ ਹੋ ਪਹਿਲਾਂ ਰੇਡਸ ਹੋਈਆਂ ਉਹ ਕਿ ਇਹ ਕਿਸਤਰੀ ਹੈ ਸੁਖਵਿੰਦਰ ਉਹ ਕਸੰਗ ਨੇ ਯੂਨੀਅਨ ਵੀ ਇੱਕ ਰਹਿਬੰਦੀ ਦੀ ਉਹ ਮੈਂ ਕਿਹਾ ਜਰਨਲਿਸਟ ਕਰ ਰਿਹਾ ਹਾਂ ਉਹਦੇ ਕਾਰ ਰੇਡ ਮਾਰ ਰਹੇ ਹਾਂ ਉਹ ਤਾਂ ਮੈਂ ਕਹਿੰਦਾ ਪੰਜਾਬ ਦੇ ਲੋਕ ਅਜੇ ਵੀ ਬੜੇ ਨਜਾਗਰ ਰਕਨੇ ਉਹ ਇਕੱਠੇ ਹੋ ਜਾਂਦੇ ਨੇ ਔਰ ਉਹ ਕਹਿੰਦੇ ਨੇ ਹਸਤਾਸੀ ਤੱਕਾ ਨਹੀਂ ਹੋਣਾ ਤਾਂ ਪੰਜਾਬ ਸਟੇਟ ਜਿਹੜੀ ਹੈ ਉਹ ਇਸ ਗੱਲ ਤੇ ਸਟੈਂਡ ਕਿਉਂ ਨਹੀਂ ਲੈਂਦੀ ਕਿ ਅਸੀਂ ਆਪਣੇ ਸਟੇਟ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਛਾਪੇ ਰਿਹਾ ਨਹੀਂ ਮਾਰਨ ਦੇਣੇ ਔਰ ਇਹਨਾਂ ਨੂੰ ਆਪੋਜ਼ ਕਰਨਾ ਚਾਹੀਦਾ ਹੈ ਔਰ ਲੋਕਾਂ ਦੇ ਨਾਲ ਖੜਨਾ ਚਾਹੀਦਾ ਪੰਜਾਬ ਗਵਰਨਮੈਂਟ ਨੂੰ ਤਾਂ ਆਇਆ ਹੁੰਦੇ ਤਾਂ ਐਡਮਿਨਿਸਟ੍ਰੇਸ਼ਨ ਹੀ ਲੈਣਾ ਉਹ ਡੀਸੀ ਨੂੰ ਪੁੱਛਣਗੇ ਜਾਂ ਇਥੋਂ ਦੇ ਗ੍ਰੈਸ ਖਤਰ ਨੂੰ ਪੁੱਛਣਗੇ ਫਿਰ ਉਹ ਪੁਲਿਸ ਵਾਲੇ ਨੂੰ ਐਸਐਸਪੀ ਨੂੰ ਪੁੱਛੀਏ ਤਾਂ ਹੀ ਰੇਟਸ ਹੁੰਦੀਆਂ ਨਾ ਅਸਿਸਟੈਂਸ ਤਾਂ ਇਹਨਾਂ ਦੀ ਹੈ ਨਾ ਤਾਂ ਇਹਨਾਂ ਦੀ ਉਹਨਾਂ ਦੇ ਨਾਲ ਮੈਂ ਕਹਾਂਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਦੀ ਦੇਖੋ ਜੀ ਸਟੇਟ ਦੀ ਕੋਈ ਵੀ ਗਵਰਨਮੈਂਟ ਐਸ ਵੇਲੇ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਹੁਕਮਾਂ ਨੂੰ ਆਪੋਜ਼ ਨਹੀਂ ਕਰ ਰਹੀ ਜੇ ਕਰ ਰਹੀਆਂ ਨੇ ਤਾਂ ਬੜੀਆਂ ਥੋੜੀਆਂ ਸਰਕਾਰਾਂ ਨੇ ਕਿਉਂਕਿ ਉਹਦੇ ਲਈ ਐਟ ਸਟੇਕ ਬੜਾ ਕੁਝ ਹੈ ਉਹਨਾਂ ਨੂੰ ਆਪਣੀ ਜਿਹੜੀ ਹੈ ਸਟੇਟ ਦੀ ਸਰਕਾਰ ਜਿਹੜੀ ਹੈ ਜਾਂ ਤਾਂ ਇੰਨਾ ਜ਼ੋਰਦ ਵਾਲੀ ਸਰਕਾਰ ਹੋਵੇ ਕਿ ਮੈਂ ਸਰਕਾਰ ਤੋੜ ਦਿਆਂ ਤੋੜ ਦੇ ਕੇ ਅੰਦਰ ਮੈਂ ਕੁਝ ਨਹੀਂ ਹੋਣ ਦੇਣਾ ਤਾਂ ਇਸ ਕਰਕੇ ਆਪਾਂ ਕਹਿ ਸਕਦੇ ਆ ਕਿ ਇਨਡਾਇਰੈਕਟਲੀ ਇਹ ਸਰਕਾਰਾਂ ਦੇ ਸਟੇਟ ਤੇ ਜਿਹੜੀਆਂ ਉਹ ਨਾਲੀਆਂ ਤੇ ਇਹ ਲੋਕਾਂ ਦੇ ਹੱਕਾਂ ਦੇ ਉੱਤੇ ਛਾਪ ਹੈ ਲੋਕਾਂ ਨੂੰ ਲੋਕ ਸ਼ਕਤੀ ਦੇ ਨਾਲ ਏਕਤਾ ਦੇ ਨਾਲ ਇਹਨਾਂ ਨੂੰ ਆਪੋਜ਼ ਕਰਨਾ ਚਾਹੀਦਾ ਹੈ ਤੇ ਅਸੀਂ ਏਐਫਡੀਆਰ ਵੱਲੋਂ ਇਹ ਐਫੋ ਜਿਹੜੀਆਂ ਰੇਡਸ ਹੁੰਦੀਆਂ ਉਹਨਾਂ ਨੂੰ ਆਪੋਜ਼ ਕਰਦੇ ਆਂ ਔਰ ਅਸੀਂ ਉਹਨਾਂ ਲੋਕਾਂ ਦੇ ਜਿਹੜੇ ਆਪਣੇ ਹਿੱਤ ਨੇ ਉਹਨਾਂ ਦੇ ਹੱਕ ਵਿੱਚ ਖੜੇ ਨਾਲ ਸਾਡੇ ਜਿਹਾ ਤਾਂ ਕੀ ਨਾਮ ਹੈ ਜੀ ਆਪਣੇ ਮੇਰਾ ਪ੍ਰਤਪਾਲ ਸਿੰਘ ਹੈਗਾ ਤੇ ਮੇਰੇ ਕੋਲੇ ਪੂਰੇ ਸਰਵਾ ਪੰਜਾਬ ਦੀ ਜਨਸਕਤੀ ਦੀ ਜ਼ਿੰਮੇਵਾਰੀ ਹੈਗੀ ਤੇ ਸਾਡੀ ਇਹ ਟੀਮ ਪਟਿਆਲੇ ਤੋਂ ਆਈ ਇੱਥੇ ਅੱਜ ਇਹ ਵਿਦਿਆਰਥੀ ਜਿਹੜਾ ਸਾਫਕਾ ਵਿਦਿਆਰਥੀ ਐਸਐਫ ਦਾ ਕਾਰਕੁਨ ਰਿਹਾ ਹੈਗਾ ਦਮਨ ਪ੍ਰੀਤ ਉਹਦੇ ਕਰ ਐਨਆਈ ਦੀ ਰੇਟ ਪਈ ਹੈਗੀ ਅਸੀਂ ਉਹਦੇ ਬਰੋਚੋ ਜਾਣਕਾਰੀ ਲੈਣ ਇੱਥੇ ਪਹੁੰਚੇ ਸੀਗੇ ਪਹਿਲਾਂ ਵੀ ਅਸਲ ਵਿੱਚ ਐਨਆਈ ਜਿਹੜੀ ਹੈਗੀ ਹੈ ਉਹ ਲਖਨਊ ਥਾਣੇ ਤੋਂ ਦਰਜ ਕਾਫੀ ਆਰ ਹੈਗੀ हां 2023 ਦੀ ਉਹਦੇ ਤਹਿਤ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੇਡ ਮਾਰ ਰਹੀ ਹੈ ਉਹਦੇ ਕੋਈ ਨਾਮ ਨਹੀਂ ਹੈਗੇ ਉਹ ਅੰਨਿਐ ਐਫ ਆਈ ਆਰ ਹੈ ਖੁੱਲੀ ਹੈ ਤੇ ਉਹ ਵੱਖ-ਵੱਖ ਥਾਵਾਂ ਤੇ ਰੇਡ ਮਾਰ ਕੇ ਅਸਲ ਵਿੱਚ ਇਹ ਕਹਿ ਰਿਹਾ ਹੈ ਵੀ ਤੁਹਾਡੇ ਕਿਸੇ ਵਿਚਾਰ ਨਾਲ ਮੌਬਦ ਵਿਚਾਰ ਨਾਲ ਕੋਈ ਪਾਰਟੀ ਨਾਲ ਸੰਬੰਧ ਹੈਗੇ ਪਰ ਉਹ ਇੱਕ ਪਹਿਲਾਂ ਨਾ ਪਹਿਲਾਂ ਜੜ੍ਹ ਇਹ ਹੈਗੀ ਵੀ ਇੱਕ ਵਿਚਾਰਨ ਤੇ ਪਾਬੰਦੀ ਲਾਈ ਹੋਈ ਹੈ ਕ੍ਰਿਮੀਨਲਾਈਜ਼ ਕੀਤਾ ਹੋਇਆ ਉਹ ਜਿਹੜਾ ਅਸੀਂ ਜਮੂਰਕਾਰ ਸਭਾ ਸਮਝਦੇ ਹੈਗੇ ਵੀ ਕਿਸੇ ਵਿਚਾਰ ਦੇ ਉੱਤੇ ਬੰਦੀ ਨਹੀਂ ਲੁਣੀ ਚਾਹੀਦੀ ਵਿਚਾਰ ਨੂੰ ਵਿਚਾਰਾਂ ਦਾ ਅਧਾਰ ਨਹੀਂ ਲੜਿਆ ਜਾਣਾ ਚਾਹੀਦਾ ਜੇ ਉਹਨਾਂ ਦੀ ਕੋਈ ਹੋਰ ਹਿੰਸਕ ਕਾਰਵਾਈ ਹੈਗੀ ਉਹਦੇ ਉੱਤੇ ਕੋਈ ਉਹ ਜਿਹੜੇ ਸਾਧ ਦੇ ਜਿਹੜੇ ਇਹ ਕਾਨੂੰਨ ਵੀ ਆਈਪੀਸੀ ਦੇ ਜਾਂ ਹੁਣ ਮੀਨਸ ਬਣ ਗਿਆ ਉਹ ਤੱਕ ਕੋਈ ਕਾਰਵਾਈ ਕੀਤੀ ਜਾ ਜਾ ਸਕਦੀ ਹੈ ਪਰ ਪੰਜਾਬ ਦੇ ਵਿੱਚ ਇਹਦੇ ਸਾਥੀ ਇਹ ਹੁਣ ਪੰਜ ਸਾਲ ਤੋਂ ਘਰੇ ਰਹ ਰਹੇ ਹੈਗਾ ਐਸੀ ਕੋਈ ਗੱਲ ਨਹੀਂ ਪਹਿਲਾਂ ਵੀ ਇਹਦੇ ਸਾਥੀ ਸਾਡੇ ਚੰਡੀਗੜ੍ਹ ਦੇ ਕੈਦੀ ਪ੍ਰਧਾਨ ਦੇ ਉੱਪਰ ਵੀ ਛਾਪਾ ਪਿਆ ਸੀ ਮਨਦੀਪ ਦੇ ਉੱਪਰ ਇੱਕ ਵਕੀਰ ਆ ਜੇ ਹੈਗਾ ਉਹਨਾਂ ਨੇ ਉਹਨੂੰ ਗ੍ਰਿਫਤਾਰ ਕੀਤਾ ਹੋਇਆਗਾ ਉਹਨਾਂ ਦੀ ਕੋਈ ਇਹੋ ਜਿਹੀ ਐਕਟੀਵਿਟੀ ਨਹੀਂ ਹੈਗੀ ਇੱਕ ਵਿਚਾਰ ਨੂੰ ਕ੍ਰਿਮੀਨਲਾਈਜ਼ ਕਰਨ ਵਾਸਤੇ ਇਹ ਦੈਨਸ ਲੋਕਾਂ ਨੂੰ ਦੈਨਸ ਰਿਆ ਕਰਨ ਵਾਸਤੇ ਛਾਪੇ ਪੈ ਰਹੇ ਹੈਗੇ ਤਾਂ ਕਿ ਇਹਨਾਂ ਨੂੰ ਵੀ ਖਰਾਬ ਕੀਤਾ ਜਾਵੇ ਉਹ ਲਖਨਊ ਸਾਧਦੇ ਆ ਇਹਨੂੰ ਸਾਥੀ ਦਮਨਪ੍ਰੀਤ ਨੂੰ ਪਿਛਲੇ ਮਹੀਨੇ ਲਖਨਊ ਸਾਧਿਆ ਗਿਆ ਪੂਰਾ ਜਿਹੜਾ ਦੇਣਾ ਇੰਟਰੋਗੇਟ ਕੀਤਾ ਗਿਆ ਹੁਣ ਫੇਰ ਇਹਦੇ ਘਰੋਂ ਆ ਕੇ ਰੇਡ ਕਰਕੇ ਦੋ ਫੋਨ ਇੱਕ ਲੈਪਟਾਪ ਇੱਕ ਪੈਨ ਡਰਾਈਵ ਕੁਝ ਕਾਪੀਆਂ ਉਹ ਲੈ ਗਏ ਯਾਰ ਉਹਨਾਂ ਦੇ ਕੋਈ ਕਾਪੀਆਂ ਨਹੀਂ ਦੇ ਕੇ ਗਈ ਨਾਲੇ ਜੇ ਫੋਨ ਵੀ ਹੈ ਵੀ ਉਹ ਉਹਨੇ ਕਾਪੀ ਕਰਕੇ ਲੈ ਜਾਂਦੇ ਜਿਹੜੀ ਹੁਣ ਫੋਨ ਆ ਗਏ ਨੇ ਵਰਤਨੇ ਆ ਲੈਪਟਾਪ ਵਰਤਨੇ ਆ ਫੋਨ ਨਹੀਂ ਲੈ ਕੇ ਜਾਣੇ ਜਹੀਂ ਵੀ ਬਾਕੀ ਜਿਹੜੀ ਹੈਗੀ ਹੈ ਵੀ ਇਹ ਐਸ ਐਕਸੇ ਪਾਸੇ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਕੰਮ ਵਾਸਤੇ ਇਹ ਸਾਰੀਆਂ ਗਾਰਮੀਆਂ ਪੰਜਾਬ ਸਰਕਾਰ ਦੇ ਵਿੱਚ ਸ਼ਾਮਲ ਹੈਗੀ ਕਿਉਂਕਿ ਐਨ ਆਈ ਦੀ ਰੇਡ ਉਹ ਆਪੇ ਨੇ ਨਾਲ ਵੀ ਜਿਹੜੇ ਸਾਥੀ ਦੱਸ ਦਿਆਗੇ ਮੇਰੇ ਨਾਲ ਪੰਜਾਬ ਦੀ ਪੁਲਿਸ ਦੇ ਵੀ ਆਦਮੀ ਸੀਗੇ ਤੇ ਅਸੀਂ ਕਹਿੰਦੇ ਆ ਵੀ ਇਹ ਜਿਹੜੀ ਐਨਆਈ ਜਿਹੜੀ ਬਣੀ ਸੀਗੀ ਉਹ ਅਸਲ ਵਿੱਚ ਕੋਈ ਦਸਤਗਰਦੀ ਨੂੰ ਰੋਕਣ ਵਾਸਤੇ ਕੋਈ ਜਿਹੜੇ ਹੈਗੇ ਆ ਦੂਜਿਆਂ ਨੂੰ ਨਸ਼ਿਆਂ ਨੂੰ ਰੋਕਣ ਵਾਸਤੇ ਬਣੀ ਸੀ ਇਹ ਅਸਲ ਵਿੱਚ ਪ੍ਰਭਾਵ ਇਹ ਦਿੱਤਾ ਜਾ ਰਿਹਾ ਵੀ ਇਹ ਬੰਦੇ ਬਹੁਤ ਖਤਰਨਾਕ ਹੈਗੇ ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈਗਾ ਅਸੀਂ ਇਹਦਾ ਬੋਲ ਕਰਦੇ ਆ ਸਾਰੇ ਪੰਜਾਬ ਦੇ ਲੋਕਾਂ ਨੂੰ ਜਮੂਰੀ ਲੋਕਾਂ ਨੂੰ ਸੱਦਾ ਦਿੰਦੇ ਆ ਵੀ ਇਹ ਜਿਹੜੇ ਜਿਹੜੇ ਰੇਡ ਹੈਗੇ ਇਹਨਾਂ ਦਾ ਵਿਰੋਧ ਕੀਤਾ ਜਾਵੇ ਪੰਜਾਬ ਸਰਕਾਰ ਨੂੰ ਵੀ ਇਹ ਜਿਹੜੇ ਇਸ ਕਿਸਮ ਦੀ ਐਨਆਈਏ ਦੀ ਪੰਜਾਬ ਦੇ ਵਿੱਚ ਇਸ ਕਿਸਮ ਦੀ ਖੁੱਲੀ ਦਖਲਅੰਦਾਜ਼ੀ ਹੈ ਪੰਜਾਬ ਸਰਕਾਰ ਨੂੰ ਵੀ ਇਸ ਦਾ ਵਿਰੋਧ ਕਰਨਾ ਪੈਂਦਾ ਹੈ ਤੁਹਾਡਾ ਸੁਬਨਾ ਮੈਂ ਤਰਸੀਮ ਲਾਲ ਸਕੱਤਰਤਾ ਮੈਂਬਰ ਹਾਂ ਜਮੂਰੀਦ ਘਰ ਸਦਾ ਪੰਜਾਬ ਕੋਈ ਗੱਲਬਾਤ ਹੋਈ ਹੈ ਤੁਹਾਡੀ ਦਮਨ ਹਾਂ ਦਮਨਗੜ੍ਹ ਗੱਲਬਾਤ ਹੋਈ ਹੈ ਦਮਨ ਦਾ ਕਹਿਣਾ ਸੀ ਕਿ ਉਹਨਾਂ ਉਹ 5 ਵਜੇ ਆਏ ਹੈ 10 ਵਜੇ ਤੱਕ 5 ਘੰਟੇ ਘਰ ਦੇ ਕਿਸੇ ਵੀ ਮੈਂਬਰ ਨੂੰ ਬਾਹਰ ਨਹੀਂ ਜਾਣ ਦਿੱਤਾ ਹੈਗਾ ਸਾਡੀ ਕੱਲੀ-ਕੱਲੀ ਹਰ ਇੱਕ ਚੀਜ਼ ਨੂੰ ਫਰੋਲੇ ਜਾਂਦੇ ਹੋਏ ਉਹ ਸਾਰੇ ਫੋਨ ਸੀਜ਼ ਕਰ ਗਏ ਬਾਹਰ ਕਿਸੇ ਵੀ ਕਿਸਮ ਦੀ ਇਨਫਰਮੇਸ਼ਨ ਨਹੀਂ ਦੇਣ ਦਿੱਤੀ ਇਹਦੇ باوجود ਵੀ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੀ ਗਿਆ ਪਿੰਡ ਦੇ ਕੁਝ ਲੋਕ ਇਕੱਠੇ ਵੀ ਹੋਏ ਪਰ ਉਹਨਾਂ ਨੇ ਕਿਸੇ ਨੂੰ ਵੀ ਘਰ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਸਾਡੀਆਂ ਚੀਜ਼ਾਂ ਸਰਚ ਕਰਕੇ ਮੇਰੇ ਦੋ ਮੋਬਾਈਲ ਲੈਪਟਾਪ ਪੈਨ ਡਰਾਈਵ ਨੂੰ ਨਾਲ ਲਏਗੇ ਅਸੀਂ ਜਮੂਰੀਤ ਬੈਂਕ ਬੈਂਕ ਦੀਆਂ ਕਾਪੀ ਅਸੀਂ ਜਮੂਰੀਤ ਕਾਰ ਸਭਾ ਵੱਲੋਂ ਇਸ ਗੱਲ ਦਾ ਹੀ ਮਨੂਦ ਕਰਦੇ ਹਾਂ ਕਿ ਅਸਲ ਵਿੱਚ ਕਿਸੇ ਦੀ ਵੀ ਕੋਈ ਨਿੱਜੀ ਖਾਸ ਦੇ ਚੀਜ਼ਾਂ ਜਿਹੜੀਆਂ ਨਿੱਜੀ ਸੰਪਤੀ ਦੀਆਂ ਚੀਜ਼ਾਂ ਹੈਗੀਆਂ ਉਹਨਾਂ ਦੀ ਕਾਪੀ ਕਰਕੇ ਲਿਜਾ ਸਕਦੇ ਹੈਗੇ ਉਹਨਾਂ ਨੂੰ ਇਸ ਤੰਗ ਨਾਲ ਕਨਫਿਸਟ ਕਰਨਾ ਕਿ ਉਹ ਉਹਨੂੰ ਇੱਕ ਤਰ੍ਹਾਂ ਨਾਲ ਮੋਜਰਮ ਸਿੱਧ ਕਰਨ ਵਾਲੀ ਗੱਲ ਬਣਦੀ ਹੈਗੀ ਇਸ ਕਿਸਮ ਦੀ ਵਰਤਾਰੇ ਦੀ ਅਸੀਂ ਜਮੂਰੀਤ ਘਰ ਸਭਾ ਵੱਲੋਂ ਨਿਖੇਧੀ ਕਰ ਕੋਈ ਜੀਵਿਕ ਗੱਲ ਹੋ ਰਹੀ ਪਿੰਡ ਨੂੰ ਵੀ ਘੇਰਾ ਪਾਇਆ ਗਿਆ ਹਾਰੇ ਪਿੰਡ ਦੇ ਵਿੱਚ ਲੋਕਾਂ ਨੂੰ ਬਾਹਰ ਨਹੀਂ ਜਾਣ ਦਿੱਤਾ ਗਿਆ ਨਾ ਕਿਸੇ ਨੂੰ ਫੋਨ ਕਰਨ ਦਿੱਤਾ ਗਿਆ ਨਾ ਗੁਰਦੁਆਰੇ ਤੋਂ ਅਨਾਊਂਸਮੈਂਟ ਕਰਨ ਦਿੱਤੀ ਗਈ ਇਹ ਵੀ ਇੱਕ ਪਿੰਡ ਦੇ ਵਿੱਚ ਇੱਕ ਜਿਸ ਤਰ੍ਹਾਂ ਵੀ ਕੋਈ ਬਹੁਤ ਵੱਡਾ ਮੁਜਰਮਾ ਉੱਤੇ ਛਾਪਾ ਮਾਰਿਆ ਹੁੰਦਾ ਐ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਕਿ ਇਹ ਜੀ ਨਿਖੇਜ ਨਹੀਂ ਕਰਨੀ ਬਾਕੀ